ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ Vocal Jaagmeet ਦੇ ਨਾਲ। ਅੱਜ ਤੁਹਾਨੂੰ ਐਸਾ ਕੰਮ ਕਰਨ ਵਾਲੇ ਬਾਈ ਨੂੰ ਮਿਲਾਉਣ ਜਾ ਰਹੇ ਹਾਂ ਜਿਹੜੇ ਕੰਮ ਤੋਂ ਬਹੁਤ ਸਾਰੀ ਦੁਨੀਆ ਨਫ਼ਰਤ ਕਰਦੀ ਹੈ ਜਾਂ ਪਾਸਾ ਵੱਟਣ ਦੀ ਕੋਸ਼ਿਸ਼ ਕਰਦੀ ਹੈ। ਅੱਜ ਤੁਹਾਨੂੰ ਮਿਲਾਵਾਂਗੇ ਬਾਈ ਜਿਹੜੇ ਬੱਕਰੀਆਂ ਭੇਡਾਂ ਉਹਨਾਂ ਨੂੰ ਚਾਰਦੇ ਆ ਤੇ ਸਾਡੇ ਇਹ ਸੱਭਿਆਚਾਰ ਦਾ ਵੀ ਇੱਕ ਅਨਿੱਖੜਵਾਂ ਅੰਗ ਰਹੇ ਆ। ਤੇ ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਂ ਗੋਰਾ ਜੀ।
ਗੋਰਾ ਜੀ, ਕਿਵੇਂ ਤੁਸੀਂ ਸੋਚਿਆ ਵੀ ਮੈਂ ਬੱਕਰੀਆਂ ਪਾਲਿਆ ਕਰੂੰਗਾ, ਕਿਉਂਕਿ ਅੱਜ ਦਾ ਹੁਣ ਹੌਲੀ ਹੌਲੀ ਇਹ ਟਾਈਮ ਲੋਕ ਇਹ ਖਤਮ ਹੁੰਦਾ ਜਾਂਦਾ।
ਇਹ ਜੀ ਹੁਣ ਸਾਨੂੰ ਪੁਰਾਣਾ ਮੁੱਢ ਤੋਂ ਹੀ ਲੱਗਿਆ ਵੈਲ ਵਾਂਗੂ ਆ ਵੈਲ ਜੀ, ਤੇ ਸਾਨੂੰ ਹੁਣ ਇਹ ਛੱਡਣਾ ਵੀ ਔਖਾ।
ਅੱਛਾ। ਹੂੰ।
ਭਲਾ ਸਾਡਾ ਘਾਟਾ ਹੋਵੇ ਚਾਹੇ ਕੋਈ ਵਾਧਾ ਵੀ ਹੋਵੇ, ਸਾਨੂੰ ਛੱਡਣਾ ਬਹੁਤ ਔਖਾ।
ਹੂੰ। ਕਿੰਨਾ ਚਿਰ ਹੋ ਗਿਆ ਕੰਮ ਕਰਦੇ ਨੂੰ ਬਈ ਇਹ ਮਾਲ ਚਾਰਦੇ ਨੂੰ?
ਮੈਨੂੰ 20 ਕੁ ਸਾਲ ਦੇ ਆਸੇ-ਪਾਸੇ ਹੋ ਗਈ ਜੀ।
ਇਹ ਛੋਟੇ ਹੁੰਦੇ ਲੱਗੇ ਸੀ ਤੁਸੀਂ?
ਹਾਂਜੀ ਹਾਂ।
ਤੇ ਉਹ ਕਿਵੇਂ ਸ਼ੌਂਕ ਆ ਗਿਆ ਸੀ ਜੇ ਉਦੋਂ ਤਾਂ ਜਦੋਂ ਵੀ ਬਚਪਨ 'ਚ ਵੀ ਅਗਲਾ ਕਹਿ ਦਿੰਦਾ ਵੀ ਮੈਂ ਤਾਂ ਇਹ ਮੁਸ਼ਕਲ ਵਾਲੇ ਕੰਮ 'ਚ ਨਹੀਂ ਆ ਜਾਂਦਾ।
ਉਦੋਂ ਹੀ ਲਹਿਰ ਹੀ ਇਹੋ ਜਿਹੀ ਹੁੰਦੀ ਹੈ ਬਚਪਨ ਦੀ, ਬਸ ਜੀ ਕਰਿਆ ਉਦੋਂ ਵੀ ਇਹੀ ਕੰਮ ਕਰਨਾ ਆਪਾਂ।
ਹੂੰ। ਹੂੰ। ਵੀ ਜਾਨਵਰਾਂ ਨਾਲ ਪਿਆਰ ਸੀ।
ਹਾਂ, ਬਸ ਮੋਹ ਪੈ ਗਿਆ ਤੇ ਬਸ ਉਹੀ ਤੁਰਿਆ ਆਉਂਦਾ ਹੁਣ ਜੀ।
ਹੂੰ। ਤੇ ਇਹ ਫਿਰ ਘਰ ਦੇ ਨਹੀਂ ਲੜੇ ਸੀਗੇ ਉਦੋਂ ਵੀ ਯਾਰ ਵੀ ਕਿਹੜੇ ਪੁੱਠੇ ਕੰਮ 'ਚ ਪੈ ਗਿਆ ਤੂੰ?
ਕਰਦੇ ਸੀਗੇ ਜੀ, ਤਿੰਨ ਪੰਜ ਹੀ ਕਰਦੇ ਰਹੇ, ਮੁੜ ਕੇ ਲੜ ਲੜਾ ਕੇ ਆਪੇ ਹਟ ਹੁੱਟ ਗਏ।
ਹੂੰ। ਹੂੰ।
ਕੇਰਾਂ ਵਕਾ ਵੀ ਦਿੱਤੀਆਂ, ਫੇਰ ਫੇਰ ਨਹੀਂ ਕੁਛ ਕੀਤਾ, ਫੇਰ ਫੇਰ ਲੈ ਲਈਆਂ ਜੀ।
ਹੂੰ। ਕੀ ਕਹਿੰਦੇ ਹੁੰਦੇ ਸੀ ਤੈਨੂੰ?
ਵੀ ਇਹ ਕੀ ਕੰਮ ਹੈ, ਤੁਸੀਂ ਕਿੱਧਰ ਭਕਾਈਆਂ ਕਰਦੇ ਫਿਰੋਂਗੇ, ਆਉਂ ਆ ਜਿਉਂ ਤੈਨੂੰ ਪਤਾ ਮੁਸ਼ਕ ਆਊਗਾ ਫਲਾਨਾ।
ਹੂੰ। ਹੂੰ। ਘਰ 'ਚ ਵੀ ਇਹ ਕਹਿੰਦੇ ਤੇ ਘਰ ਦੇ ਵੀ ਨੱਕ ਵੱਢਦੇ ਸੀ।
ਹਾਂ, ਘਰ ਦੇ ਵੀ ਕਹਿੰਦੇ ਸੀਗੇ, ਫਿਰ ਹੌਲੀ ਹੌਲੀ ਹਟ ਗਏ ਜੀ।
ਹੂੰ। ਹੂੰ। ਮੁਸ਼ਕ ਆਉਣੋਂ ਹਟ ਗਿਆ।
ਹਾਂ, ਮੁਸ਼ਕ ਆਉਣੋਂ ਹਟ ਗਏ, ਫਿਰ ਦੋ ਪੈਸੇ ਮਿਲਣ ਲੱਗ ਗਏ ਵੀ ਕਰਦੇ ਤਾਂ ਹੋਰ ਕੋਈ ਹੈ ਨਹੀਂ।
ਹੂੰ।
ਚਲੋ
ਤੇ ਇਹਦੇ 'ਚ ਬਈ ਪੜ੍ਹਾਈ ਲਿਖਾਈ ਦੀ ਜ਼ਰੂਰਤ ਹੈ ਕਿ ਨਹੀਂ? ਕੋਈ ਪੜ੍ਹੇ ਹੋ ਕਿ ਨਹੀਂ ਤੁਸੀਂ?
ਪੜ੍ਹਾਈ ਲਿਖਾਈ ਦੀ ਹੈਗੀ ਆ ਹੁਣ ਜ਼ਰੂਰਤ ਇੰਨੀ ਆ ਜੀ, ਹੁਣ ਦਵਾਈ ਵੀ ਲੈਣੀ ਆ ਕੋਈ, ਉਹ ਚ ਪੜ੍ਹਾਈ ਦੀ ਲੋੜ ਆ।
ਹੂੰ। ਹੂੰ।
ਜੇ ਟੀਕਾ ਵੀ ਲਾਉਣਾ ਫੇਰ ਵੀ ਸਮਝ ਸੋਚ ਕੇ ਲਾਉਣਾ, ਕੋਈ ਦਵਾਈ ਲੈਣੀ ਆ ਫੇਰ ਵੀ ਸਮਝ ਸੋਚ ਕੇ ਲਿਆਉਣੀ ਪੈਂਦੀ ਆ।
ਹੂੰ।
ਅਗਲਾ ਤਾਂ ਦੇ ਦਿੰਦਾ ਤੇ ਗਾਂਹ ਵੇਖ ਕੇ ਆਪ ਦੇਣੀ ਆ।
ਹੂੰ। ਹੂੰ। ਅੱਛਾ।
ਦਵਾਈ ਬੂਟੀ ਤਾਂ ਨਿੱਤ ਨੂੰ ਚੱਲਦੀ ਰਹਿੰਦੀ ਹੈ ਜੀ,
ਇਹਨਾਂ ਨੂੰ ਕੋਈ ਬਿਮਾਰੀ ਬਮੂਰੀ ਵੀ ਪੈ ਜਾਂਦੀ ਹੈ?
ਪੈ ਜਾਂਦੀ ਹੈ ਜੀ, ਨੁਕਸ ਬਹੁਤ ਪੈ ਜਾਂਦੀ, ਬੁਖਾਰ ਵੀ ਹੋ ਜਾਂਦਾ, ਨੱਕ ਘੁੱਟ ਵੀ ਹੋ ਜਾਂਦਾ, ਚੱਕਰੀ ਵਾਲੇ ਵੀ ਬਿਮਾਰੀ ਪੈ ਜਾਂਦੀ ਹੈ, ਹੋਰ ਵੀ ਬਹੁਤ ਬਿਮਾਰੀਆਂ ਪੈ ਜਾਂਦੀਆਂ, ਮੈਲਾ ਵੀ ਚੜ ਜਾਂਦਾ।
ਹੂੰ। ਕੀ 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 ਦਿੱਕਤ ਆਉਂਦੀ ਹੈ ਇਹਨਾਂ ਨੂੰ? ਹੂੰ। ਹੂੰ। ਤੇ ਇਹ ਫਿਰ ਜਦੋਂ ਤੁਸੀਂ ਜਾਂਦੇ ਹੋ ਇਹਨਾਂ ਨੂੰ ਲੈ ਕੇ ਤੇ ਲੋਕ ਜਿਵੇਂ ਕਹਿੰਦੇ ਵੀ ਆ ਨਾ ਵੀ ਇਹ ਜਦੋਂ ਲੰਘਦੇ ਆ ਬੱਕਰੀਆਂ ਭੇਡ ਤੇ ਲੋਕ ਨੱਕ ਤੇ ਰੁਮਾਲ ਰੱਖ ਲੈਂਦੇ ਆ, ਤੇ ਤੁਹਾਨੂੰ ਕਹਿੰਦੇ ਹੁੰਦੇ ਵੀ ਯਾਰ ਆਹ ਕਿਹੜੇ ਵੀ ਕੰਮ 'ਚ ਤੁਸੀਂ ਪਏ ਹੋ, ਇਹਨਾਂ ਨੂੰ ਹੁਣ ਬੱਸ ਕਰੋ, ਇਹ ਜ਼ਮਾਨਾ ਨਹੀਂ ਰਿਹਾ ਹੈ।
ਹਾਂਜੀ, ਉਹ ਜਿਨ੍ਹਾਂ ਨੂੰ ਨਹੀਂ ਪਤਾ ਜੀ ਉਹ ਕਹਿ ਵੀ ਦਿੰਦੇ ਆ।
ਹੂੰ।
ਕਈ ਬੰਦੇ ਚੰਗੇ ਵੀ ਆ ਵੀ ਇਹਨਾਂ ਦਾ ਰੋਟੀ ਦਾ ਧੰਦਾ, ਕੋਈ ਵੀ ਕੰਮ ਆ ਵੀ ਰੋਟੀ ਦਾ ਧੰਦਾ ਇਹ ਆਪਦਾ ਕਰੀ ਜਾਂਦੇ ਖਾਈ ਜਾਂਦੇ ਆ।
ਹੂੰ। ਹੂੰ। ਹੂੰ।
ਤੇ ਕਈ ਹੁੰਦੇ ਆ ਉਹੋ ਜਿਹੇ ਵੀ, ਉਹ ਵੀ ਕਹਿ ਦਿੰਦੇ ਆ ਵੀ ਇਹ ਕੀ ਕੰਮ ਆ ਯਾਰ, ਮੁਸ਼ਕ ਆਉਂਦਾ ਫਲਾਨਾ ਢਿਉਂਕੜਾ।
ਹੂੰ।
ਸੌ ਤਰ੍ਹਾਂ ਦੇ ਬੋਲਦੇ ਵੀ ਹੈਗੇ ਲੋਕ, ਜੋ ਜੀ ਮੱਤ ਆ ਉਹ ਜੀ ਵਰਤੀ ਜਾਂਦਾ ਅਗਲਾ।
ਹੂੰ। ਬੱਕਰੀ ਪਾਲਣਾ ਸੌਖਾ ਕਿ ਭੇਡ ਪਾਲਣਾ ਸੌਖਾ ਵੀ?
ਜੀ ਹੁਣ ਬੱਕਰੀ ਵੀ ਸੌਖੀ ਆ, ਜਿਨ੍ਹਾਂ ਦੇ ਫਾਰਮ ਫੂਰਮ ਬਣੇ ਆ, ਘਰੇ ਸਾਂਭੀ ਜਾਂਦੇ ਆ।
ਹੂੰ।
ਬੱਕਰੀ ਵੀ ਠੀਕ ਆ ਤੇ ਭੇਡ ਵੀ ਠੀਕ ਆ ਵੈਸੇ।
ਹੂੰ।
ਭੇਡ ਦੀ ਸੰਭਾਲ ਥੋੜੀ ਜਿਹੀ ਘੱਟ ਆ ਤੇ ਬੱਕਰੀ ਦੀ ਜ਼ਿਆਦਾ, ਉਹ ਜ਼ਿਆਦਾ ਚੰਗਾ ਭਾਲਦੀ।
ਹੂੰ। ਹੂੰ। ਤੇ ਇਹਨਾਂ ਦਾ ਰੇਟ ਰੂਟ ਕੀ ਹੁੰਦਾ? ਜਿਵੇਂ ਉਹਨਾਂ ਜਿਵੇਂ ਭੇਡਾਂ ਹੁੰਦੀਆਂ ਤੇ ਬੱਕਰੀ 'ਚ ਰੇਟ 'ਚ ਵੀ ਫਰਕ ਆ ਲੈਣ 'ਚ?
ਹਾਂਜੀ, ਫਰਕ ਆ।
ਹੂੰ।
ਭੇਡ ਸਸਤੀ ਆ, ਬੱਕਰੀ ਮਹਿੰਗੀ
ਹੂੰ। ਤੇ ਇਹਦਾ ਪਾਲਣ ਪੋਸ਼ਣ ਵੀ ਔਖਾ, ਤੇ ਇਹਨੂੰ ਫਿਰ ਬਿਮਾਰੀ ਵੀ ਘੱਟ ਲੱਗਦੀ ਹੈ?
ਚੰਗੀ ਜਿਹੜੀ। ਇਹ ਬਿਮਾਰੀ ਤਾਂ ਸਾਰਿਆਂ ਨੂੰ ਹੀ ਲੱਗ ਜਾਂਦੀ, ਬੱਕਰੀ ਨੂੰ ਵੀ ਲੱਗ ਜਾਂਦੀ ਹੈ ਤੇ ਭੇਡ ਨੂੰ ਵੀ ਲੱਗ ਜਾਂਦੀ,
ਹੂੰ। ਹੂੰ।
ਬਿਮਾਰੀ ਸਾਰਿਆਂ ਨੂੰ ਲੱਗਦੀ ਹੈ।
ਤੇ ਤੁਹਾਡੇ ਕੋਲੇ ਹੁਣ ਕਿੰਨੇ ਜਾਨਵਰ ਹੈ?
ਸਾਡੇ ਕੋਲੇ ਹੋਣਗੇ ਜੀ 50-60 ਦੇ ਆਸੇ ਪਾਸੇ।
50-60 ਹੈਗੇ ਆ।
ਹਾਂਜੀ।
ਤੇ ਇਹਨਾਂ ਦਾ ਫਿਰ ਡੇਲੀ ਦਾ ਖਰਚਾ ਕਿੰਨਾ ਕੁ ਆ ਜਾਂਦਾ?
ਡੇਲੀ ਦਾ ਖਰਚਾ ਇਹ ਨੀਰਾ ਵੀ ਪਾਉਣਾ, ਇਹ ਸਮਝ ਲਾ ਵੀ ਹੁਣ 650 ਨੂੰ ਲਿਆ ਸੀ, 70 ਕੁਆਂਟਲ ਲਿਆ ਸੀਗਾ, ਤੇ ਉਹ ਇਹਨਾਂ ਨੂੰ ਹੁਣ ਕੁਆਂਟਲ ਦੇ ਆਸੇ ਪਾਸੇ ਪਾਈਦਾ ਡੇਲੀ।
ਹੂੰ। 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 ਤੇ ਡੇਲੀ ਕੁਆਂਟਲ ਹੈ?
ਹਾਂਜੀ, ਫਿਰ ਬਾਹਰ ਵੀ ਚਾਰ ਕੇ ਲਿਆਈਦੇ ਆ।
ਹੂੰ। ਹੂੰ। ਘਰੇ ਵੀ ਪਾਉਣੇ ਤੇ ਬਾਹਰ ਵੀ ਚਾਰਦੇ ਹੋ, ਫੇਰ ਕਿਤੇ ਸੈਟਿੰਗ ਆਉਂਦੀ ਹੈ।
ਹਾਂਜੀ ਹਾਂ, ਫੇਰ ਜਾ ਕੇ ਸੂਤ ਆਉਂਦਾ ਕੰਮ
ਹੂੰ। ਤੇ ਫਿਰ ਬਈ ਇਹ ਜਿਹੜਾ ਖਰਚਾ ਤੁਸੀਂ ਫਿਰ ਦਵਾਈਆਂ ਤੇ ਵੀ ਆਉਂਦਾ ਵੀ, ਮਤਲਬ ਕਿ ਤੁਹਾਨੂੰ ਘੱਟੋ ਘੱਟ ਰੋਜ਼ ਦਾ 1000 ਰੁਪਇਆ ਤਾਂ ਖਰਚਾ ਇਸੇ ਤੇ ਹੀ ਆ ਜਾਂਦਾ।
ਆ ਜਾਂਦਾ ਜੀ, ਆ ਜਾਂਦਾ।
ਤੇ ਤੁਹਾਡਾ ਆਪਦੀ ਫਿਰ ਦਿਹਾੜੀ ਲਾ ਕੇ?
ਫਿਰ ਉਹ ਆਪਦੀ ਵੀ ਲਾ ਕੇ, ਫਿਰ ਕੋਈ ਢਿੱਲ ਮੈਸ ਵੀ ਆ, ਕੋਈ ਨੀਰੇ ਦਾ ਵੀ ਆ, ਕੋਈ ਹੋਰ ਵੀ ਦਾਣਾ ਦੁਣੇ ਵੀ ਪਾਈਦੇ ਆ ਵਿੱਚ।
ਹੂੰ। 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 ਮਤਲਬ ਇਹ 2000 2500 ਰੁਪਇਆ ਖਰਚਾ ਹੈ ਡੇਲੀ ਦਾ ਇਹਨਾਂ ਦਾ, ਇੰਨੇ ਜੇਕਰ 50 ਜਾਨਵਰ ਕਹੀਏ ਤਾਂ ਆਪਾਂ।
ਖਰਚ ਹੈਗਾ ਜੀ, ਹੈਗਾ। ਹਾਂਜੀ ਹਾਂ,
ਹੂੰ। ਤੇ ਬਈ ਫਿਰ ਜੇ ਇੰਨਾ ਵੀ 2000 2500 ਲਾਈਏ ਤਾਂ ਇਹਦਾ ਬਣ ਜਾਂਦਾ ਮਹੀਨੇ ਦਾ 70-80 ਹਜ਼ਾਰ ਰੁਪਇਆ ਤਾਂ ਖਰਚਾ ਬਣਦਾ। ਤੇ ਫਿਰ ਤੁਹਾਡੀ ਕਮਾਈ ਫਿਰ ਕਿਵੇਂ ਹੁੰਦੀ ਹੈ?
ਹਾਂਜੀ ਹਾਂ। ਕਮਾਈ ਜੀ ਬਸ ਐਂ ਟਾਈਮ ਪਾਸ ਹੋਈ ਜਾਂਦਾ, ਖਰਚਾ ਪੂਰਾ ਹੋ ਜਾਂਦਾ।
ਵੀ ਖਰਚਾ ਜਿਹਾ ਪੂਰਾ ਹੋ ਜਾਂਦਾ? ਹੂੰ।
ਹੁਣ ਕੋਈ ਹੋਰ ਕੰਮ ਵੀ ਨਹੀਂ ਕਰਨ ਜੋਗਰੇ, ਨਾ ਹੀ ਛੱਡਣ ਨੂੰ ਜੀ ਕਰਦਾ।
ਹੂੰ।
ਪੁਰਾਣੀ ਲੈਬ ਜੁੜੀ ਹੈ,
ਹੂੰ।
ਫਿਰ ਹੁਣ ਔਖਾ ਛੱਡਣਾ ਵੀ।
ਤੇ ਫਿਰ ਆ ਬੱਚੇ ਤਾਂ ਕਹਿੰਦੇ ਹੋਣੇ ਆ ਯਾਰ ਵੀ ਤੂੰ ਕਾਹਨੂੰ ਐਵੇਂ ਪੁੱਠੇ ਕੰਮਾਂ 'ਚ ਹੁਣ ਛੱਡ ਦੇ, ਕਹਿੰਦੇ ਆ?
ਕਹਿ ਦਿੰਦੇ ਆ ਜੀ,
ਹੂੰ। ਪਰ ਛੁੱਟਦਾ ਨਹੀਂ ਹੈ।
ਪਰ ਨਹੀਂ ਮਨੋਂ ਨੀ ਵਿੱਚੋਂ ਹਾਂ ਨਾ ਨੂੰ ਜੀ ਕਹਿ ਕੇ ਸਾਰ ਦਈਦਾ, ਵਿੱਚੋਂ ਨੀ ਮਨ ਕਹਿੰਦਾ।
ਹੂੰ। ਹੂੰ। ਤੇ ਬਈ ਜਿਵੇਂ ਤੁਸੀਂ ਦੱਸਦੇ ਸੀ ਤੁਹਾਡੇ ਰਿਸ਼ਤੇਦਾਰਾਂ ਨੇ ਇੱਕ ਵਾਰੀ ਵਿਕਾ ਤੇ ਸੀ, ਫਿਰ ਸਾਲ ਬਾਅਦ ਤੁਸੀਂ ਕਿਵੇਂ ਲਏ, ਫਿਰ ਇਹ ਵੀ ਮਾੜਾ ਦੱਸਿਓ ਕਹਾਣੀ।
ਫਿਰ ਜੀ ਮੈਨੂੰ ਪਤਾ ਸੀ ਵੀ ਇੰਨੇ ਪੈਸੇ ਇਕੱਠੇ ਵੀ ਨਹੀਂ ਹੋਣੇ ਜੀ।
ਹੂੰ।
ਫਿਰ ਉਹ ਮੈਂ ਪੈਸੇ ਇੱਕ ਵੇਖ ਕੇ ਕੋਈ ਉਹ ਜਿਹਾ ਹਿਸਾਬ ਤੇ ਮੈਂ ਆਪਦੇ ਨਾਂ ਕਰਾ ਤੇ ਜਮ੍ਹਾਂ ਜੀ।
ਹੂੰ।
ਉਹ ਜਮ੍ਹਾਂ ਕਰਾ ਦੇ, ਮੈਂ ਕਿਹਾ ਆਪਾਂ ਨੂੰ ਲੋੜ ਪੈਣੀ ਪੈਣੀ ਹੈ ਵੀ ਮਨ ਵਿੱਚੋਂ ਕਹੀ ਜਾਂਦਾ ਸੀਗਾ।
ਹੂੰ।
ਤੇ ਉਹ ਪੈਸੇ ਚੱਕ ਕੇ ਸਾਲ ਫਿਰਦੇ ਰਹੇ ਵਿਹਲੇ, ਤੇ ਮੁੜ ਕੇ ਫਿਰ ਉਹ ਫੇਰ ਉਹੀ ਪੈਸਿਆਂ ਦੀਆਂ ਫੇਰ ਲੈ ਲਈਆਂ।
ਹੂੰ। ਵੀ ਘਰਦਿਆਂ ਨੇ ਕਿਹਾ ਵੀ ਹੋਰ ਨੀ ਕੁਛ ਕਰਦਾ ਹੈ,
ਤੇ ਘਰ ਦੇ ਵੀ ਅੱਕ ਜਾਂਦੇ ਆ ਵੀ ਸਾਲ ਭਰ ਹੋ ਗਿਆ ਕਰਿਆ ਕੁਛ ਨਹੀਂ।
ਵੀ ਇਹਦੇ ਨਾਲ ਤਾਂ ਚੱਲ ਵੀ ਭਾਈ ਤੂੰ ਲੈ ਹੀ ਲੈ, ਹੈਂ, ਕੁਛ ਤਾਂ ਕਰੇਗਾ ਕੰਮ।
ਹਾਂ ਹਾਂ ਹਾਂ।
ਹੂੰ।
ਤੇ ਬਈ ਜਦੋਂ ਤੁਸੀਂ ਚਾਰਨ ਜਾਂਦੇ ਹੋ ਇਹਨਾਂ ਨੂੰ, ਉਦੋਂ ਫਿਰ ਕੀ ਕੀ ਮੁਸ਼ਕਲਾਂ ਆਉਂਦੀਆਂ ਤੁਹਾਨੂੰ?
ਹਾਂਜੀ, ਮੁਸ਼ਕਲਾਂ ਜੀ ਹੁਣ ਰਾਹ ਹੈਗੇ ਭੀੜੇ, ਨਾਂਗੇ ਵਾਲਾ ਮਿੰਟ ਦੀ ਜਰਾਂਦ ਨਹੀਂ ਕਰਦਾ, ਨਾਂਗਾ ਨੂੰਗਾ ਦੇਣਾ ਥੋੜਾ ਜਿਹਾ ਔਖਾ ਹੀ ਆ।
ਹੂੰ ਹੂੰ ਹੂੰ
ਹੁਣ ਮਸ਼ੀਨਰੀ ਵੱਧ ਗਈ ਹੈ, ਰਾਹ ਉਦੋਂ ਘਟੀ ਜਾਂਦੇ ਆ, ਰਾਹ ਦੋਨਾਂ ਪਾਸੇ ਤੋਂ ਵੱਢੀ ਦਾ ਜਾਂਦਾ ਤੇ ਮਸ਼ੀਨਰੀ ਵੇਖੋ ਜੀ ਵਧੀ ਕਿੰਨੀ ਜਾਂਦੀ ਹੈ ਨਿੱਤ।
ਹੂੰ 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 ਹੂੰ
ਫਿਰ ਇੱਕ ਤੇਜ਼ ਤੋਂ ਤੇਜ਼ ਆਉਂਦਾ ਅਗਲਾ।
ਹੂੰ। ਤੇ ਜਦੋਂ ਕਿਸੇ ਦੇ ਖੇਤ ਖੂਤ ਚ ਜਾ ਵੜਨ ਜਾਂ ਐ ਵੀ ਹੋ ਜਾਂਦਾ ਕਈ ਵਾਰੀ, ਕੋਈ ਐ ਵੀ ਕਹਿੰਦਾ ਯਾਰ ਵੀ ਤੂੰ ਕਿੱਧਰ ਤੋਰੀ ਫਿਰਦਾ ਸਾਡੇ, ਐਵੇਂ ਖੇਤ ਚ ਵੜੀ ਫਿਰਦਾ।
ਹਾਂ ਜੀ, ਕੋਈ ਨੁਕਸਾਨ ਹੋ, ਹਾਂ ਨੁਕਸਾਨ ਹੋ ਜਾਂਦਾ ਵਿੱਚ, ਪਸ਼ੂ ਵੜ ਵੀ ਜਾਂਦੇ ਆ।
ਕਈ ਵਾਰ ਜਾਨਵਰ ਆ ਹਨਾ, ਮੱਲੋ ਮੱਲੀ ਜਾ ਵੜਦੇ ਆ। ਹੂੰ ਹੂੰ
ਕਈ ਬੰਦੇ ਹੁੰਦੇ ਵੀ ਆ, ਕਈ ਬੰਦੇ ਨਹੀਂ ਵੀ ਕੁਝ ਬੋਲਦੇ ਵੀ ਇਹਨੇ ਕਿਹੜਾ ਜਾਣ ਕੇ ਵਾੜੀਆਂ ਯਾਰ, ਉਤਰਿਆ ਜਾਂਦਾ ਪਸ਼ੂ।
ਹੂੰ ਹੂੰ
ਹੁਣ ਰਾਹਾਂ ਦੇ ਨਾਲ ਜੋ ਰਾਹ ਦਿੰਨੇ ਆ ਪੈਂਦਾ ਹੀ ਜਾਂਦਾ ਪਸ਼ੂ।
ਹੂੰ ਹੂੰ। ਤੇ ਬਈ ਕੋਈ ਇਹੋ ਜਿਹੀ ਘਟਨਾ ਸੁਣਾਓ ਜਿਹੜੀ ਤੁਹਾਨੂੰ ਲੱਗਿਆ ਹੋਵੇ ਯਾਰ ਵੀ ਆਹ ਕਿਵੇਂ ਹੋ ਗਿਆ, ਵੀ ਇਹਨਾਂ ਦੇ ਨਾਲ ਵੀ ਭੇਡਾਂ ਦੇ ਨਾਲ ਜਾਂ ਬੱਕਰੀਆਂ ਦੇ ਨਾਲ ਸੰਬੰਧਿਤ ਹੋਵੇ ਤੁਹਾਡੀ ਜ਼ਿੰਦਗੀ 'ਚ ਵੀ ਕੋਈ ਐਸਾ ਹੋਵੇ ਵੀ ਜ਼ਿੰਦਗੀ ਬਦਲਤੀ ਹੋਵੇ ਇਹਨਾਂ ਨਾਲ, ਵੀ ਲਗਾਓ ਕਿਵੇਂ ਪੈ ਗਿਆ?
ਵੀ ਜ਼ਿੰਦਗੀ ਵੇਖੀਏ ਵੀ ਹਿਸਾਬ ਕਿਤਾਬ ਜੀ, ਹੁਣ ਪ੍ਰੇਮ ਹੀ ਇਹੋ ਜਿਹਾ ਪੈ ਗਿਆ ਵੀ ਛੱਡ ਨਹੀਂ ਸਕਦੇ।
ਨਹੀਂ ਚਲੋ ਉਹ ਮੰਨਦੇ ਆ, ਛੱਡ ਦੇ ਸਕਦੇ, ਵੀ ਕੋਈ ਇਹ ਜ਼ਿੰਦਗੀ ਬਦਲਣ ਵਾਲਾ ਹੈਗਾ ਵੀ ਇਹਨਾਂ ਕਰਕੇ ਤੁਹਾਨੂੰ ਐ ਲੱਗਿਆ ਵੀ ਮੇਰੀ ਜ਼ਿੰਦਗੀ ਚੱਲੀ ਜਾਂਦੀ ਹੈ ਇਹਨਾਂ ਕਰਕੇ, ਵੀ ਬਹੁਤ ਕੁਝ ਤੁਹਾਨੂੰ ਲੱਗਦਾ ਹੋਵੇ ਵੀ ਇਹਨਾਂ ਦੇ ਆਸਰੇ ਹੀ ਹੈ?
ਹਾਂਜੀ ਹਾਂ, ਐਵੇਂ ਹੀ ਹੈ, ਇਸੇ ਆਸਰੇ ਤੇ ਹੀ ਆ ਹੁਣ ਕੰਮ, ਹੋਰ ਨਹੀਂ ਕੋਈ।
ਹੂੰ ਹੂੰ ਹੂੰ। ਕੋਈ ਮੁਸ਼ਕਲ ਆਈ ਹੋਵੇ ਵੀ ਇਹਨਾਂ ਨੇ ਕੱਢੀ ਹੋਵੇ?
ਹਾਂ ਕੱਢਤੀ, ਬਥੇਰੇ ਕੱਢ ਦਿੰਦੇ ਆ ਜੀ।
ਹੂੰ
ਵਿਆਹ ਵੂ ਕੁੜੀਆਂ ਦੇ ਕਰੇ ਆ, ਬਸ ਇਹਨਾਂ ਨਹੀਂ ਕਰੇ ਸਮਝ ਲਓ।
ਹੂੰ। ਅੱਛਾ, ਮਤਲਬ ਇਹਨਾਂ ਦੇ ਸਿਰ ਤੇ ਹੀ ਕੀਤਾ।
ਹਾਂਜੀ, ਇਹਨਾਂ ਦੇ ਸਿਰ ਤੇ ਹੀ ਹੋਇਆ ਕੰਮ।
ਹੂੰ। ਕੁੜੀਆਂ ਵਧੀਆ ਘਰਾਂ ਚ ਵਿਆਹੀਆਂ?
ਹਾਂ ਕੁੜੀਆਂ ਵਧੀਆ ਘਰਾਂ 'ਚ ਵਿਆਹੀਆਂ ਸੀ।
ਹੂੰ। ਤੇ ਪ੍ਰਾਹੁਣੇ ਨਹੀਂ ਆ ਕੇ ਕਹਿੰਦੇ ਵੀ ਹੁਣ ਤਾਂ ਬਾਪੂ ਬੱਸ ਕਰ, ਐਵੇਂ ਸਾਨੂੰ ਵੀ ਮੁਸ਼ਕ ਆਉਂਦੀ ਆਇਆਂ ਨੂੰ? ਹੈ ਹੈ ਹੈ।
ਨਹੀਂ ਨਹੀਂ, ਕੋਈ ਨਹੀਂ ਆਂਦੇ, ਨਹੀਂ ਆਂਦੇ।
ਤੇ ਮੈਂ ਕਿਹਾ ਕਹਿੰਦੇ ਜਵਾਈ ਭਾਈ ਕਹਦੇ ਫਿਰ ਔਖਾ ਹੋ ਜਾਂਦਾ ਯਾਰ ਵੀ ਫਿਰ ਤਾਂ ਹਨਾ ਵੀ।
ਹਾਂ ਕਹਿ ਦਿੰਦੇ ਕਿ ਵਿੱਚ ਸਕੀਰੀਆਂ ਵਾਲੇ ਹੁੰਦੇ ਵੀ ਆ, ਪਰ ਨਹੀਂ ਹੁਣ ਉਹ ਹਟ ਜਾਂਦਾ ਅਗਲਾ, ਇੱਕ ਦੋ ਵਾਰੀ ਕਹਿੰਦਾ ਹੁੰਦਾ, ਇਹ ਛੱਡਣਾ ਨਹੀਂ ਕਹਿਣਾ।
ਹੂੰ। ਪਤਾ ਹੀ ਆ ਵੀ ਇਹਨੇ ਹੂੰ।
ਹਾਂ
ਤੇ ਬਈ ਆਪਾਂ ਜੇਕਰ ਗੱਲ ਕਰੀਏ ਜਿਹੜੇ ਲੋਕ ਹੈ ਵੀ ਉਹ ਕਹਿੰਦੇ ਆ ਵੀ ਇਹ ਤਾਂ ਬਹੁਤ ਮਾੜਾ ਕੰਮ ਹੈ, ਨਫ਼ਰਤ ਜੀ ਮੰਨਦੇ ਆ, ਕਿਉਂਕਿ ਜੇ ਤੁਸੀਂ ਐਂ ਦੇਖੀਏ ਨਾ ਆਪਾਂ ਵੀ ਜੇਕਰ ਹੁਣ ਅਸੀਂ ਵੀ ਤੁਰੇ ਜਾਂਦੇ ਨੂੰ ਵੇਖਦੇ ਆ ਕੋਈ ਭੇਡਾਂ ਬੱਕਰੀ ਮਾਲ ਚਾਰਨ ਵਾਲਾ ਬੰਦਾ, ਉਹਨੂੰ ਐਂ ਕਹਿੰਦੇ ਵੀ ਇਹ ਤਾਂ ਜਮਾਂ ਹੀ ਬਸ ਵੀ ਨਖਿੱਧ ਆ, ਵੀ ਇਹ ਬੰਦੇ ਨੇ ਵੀ ਇਹਦੇ ਆਹ ਕਿਹੜਾ ਕੰਮ ਫੜ ਲਿਆ।
ਹਾਂਜੀ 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 ਹਾਂ ਹਾਂਜੀ
ਪਹਿਲਾਂ ਤਾਂ ਸਮਾਂ ਇਹ ਮਾਲ ਚਾਰਨ ਵਾਲਾ ਕੰਮ ਪੰਜਾਬ ਦੇ ਇੱਕ ਸੱਭਿਆਚਾਰ ਦਾ ਹਿੱਸਾ ਰਿਹਾ।
ਹਾਂਜੀ ਹਾਂ
ਤੇ ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਵੀ ਇਹ ਕੰਮ ਐਵੇਂ ਨਹੀਂ, ਵੀ ਇਸ ਕੰਮ 'ਚ ਵੀ ਬਹੁਤ ਸਾਰੀਆਂ ਤਰੱਕੀਆਂ ਹੋ ਸਕਦੀਆਂ?
ਹਾਂਜੀ, ਹੈਗੀਆਂ ਤਰੱਕੀਆਂ ਵੀ ਹੈਗੀਆਂ ਵੀ ਜਿਵੇਂ ਹੁਣ ਕੋਈ ਆਪਾਂ ਆਪਦਾ ਕੰਮ ਹੈ, ਹੁਣ ਇੱਕ ਘੰਟਾ ਲੇਟ ਵੀ ਛੱਡ ਲਾਂਗੇ ਤਾਂ ਵੀ ਸਰ ਜੂਗਾ, ਜੇ ਘੰਟਾ ਉਧਰੋਂ ਪਹਿਲਾਂ ਆ ਜਾਂਗੇ ਤਾਂ ਵੀ ਸਰ ਜੂਗਾ।
ਹੂੰ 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 ਹੂੰ
ਤੇ ਉਹ ਡਿਊਟੀ ਪੱਕੀ ਆ ਜੀ, ਡਿਊਟੀ ਦੀ ਕੋਈ ਕਸਰ ਨਹੀਂ, ਜਾਣਾ ਪਊਗਾ।
ਹੂੰ। ਇਹ ਤਾਂ ਫਿਰ ਰਿਸ਼ਤੇਦਾਰੀ 'ਚ ਵੀ ਨਹੀਂ ਜਾਇਆ ਜਾਂਦਾ ਹੋਣਾ ਨਾ।
ਨਹੀਂ ਜਾਇਆ ਜਾਂਦੇ ਕਈ ਵਾਰੀ ਤਾਂ ਲੀੜੇ ਪਾਏ ਹੁਣ ਨਾ ਨਵੇਂ, ਤਿਆਰੀ ਹੋਵੇ ਮੌਕੇ ਤੇ, ਤੇ ਕੋਈ ਨਾ ਬੰਦਾ ਮਿਲੇ ਤੇ ਲਾਉਣੇ ਵੀ ਪੈ ਜਾਂਦੇ।
ਹੂੰ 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 ਹੂੰ।
ਵਿਆਹ ਵੂ ਮਿਸ ਹੋਇਆ ਕਈ ਵਾਰੀ?
ਇਹੋ ਜਿਹਾ ਵੀ ਕੰਮ ਹੋ ਜਾਂਦੇ ਜੀ, ਹੋ ਜਾਂਦੇ।
ਹੂੰ, ਹੋ ਜਾਂਦੇ।
ਹਾਂਜੀ, ਇਹ ਸਕੀਰੀ ਜਾਣਾ ਸੀਗਾ, ਬੰਦਾ ਮੌਕੇ ਤੇ ਜਵਾਬ ਦੇ ਗਿਆ ਤੇ ਵਿਆਹ ਮਿਸ ਹੋ ਗਿਆ।
ਕਿਹੜਾ ਵਿਆਹ ਮਿਸ ਹੋ ਗਿਆ ਸੀ? ਹੂੰ ਹੂੰ। ਤੇਰੇ ਭੈੜੀਆਂ ਲੱਗੀਆਂ?
ਭੈੜੀਆਂ ਤਾਂ ਲੱਗਦੀਆਂ, ਫਿਰ ਉਹ ਵੇਖੀਦਾ ਵੀ ਜੀ ਹੁਣ ਕੰਮ ਇਹਨਾਂ ਤੇ ਹੀ ਆ, ਖਾਣ ਨੂੰ ਜਦੋਂ ਦਿੰਦੀਆਂ ਉਦੋਂ ਫਿਰ ਸੋਚ ਲਈਦਾ ਵੀ ਯਾਰ ਵਿਆਹ ਤਾਂ ਇੱਕ ਦਿਨ ਸੀ, ਇਹ ਨਿੱਤ ਹੀ ਖਵਾਉਂਦੀਆਂ।
ਹੂੰ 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 ਹੂੰ। ਵੀ ਇਹਨਾਂ ਇਦੋਂ ਵੱਡਾ ਵਿਆਹ ਕੋਈ ਹੋ ਸਕਦਾ।
ਹਾਂ, ਉਹਦਾ ਇੱਕ ਦੋ ਦਿਨ ਖਵਾ ਕੇ ਅਗਲਾ ਹੌਲੀ ਕਿਸੇ ਨੇ ਕਹਿ ਦਿੰਦਾ ਵੀ ਚੱਲ ਗਏ ਯਾਰ ਜਾਈਏ, ਅੱਜ ਬੱਸ ਤੁਹਾਡੀ ਆਉਣ ਵਾਲੀ ਆ,
ਹੂੰ
ਅਗਲਾ ਬਹਾਨੇ ਜਿਹੇ ਨਾਲ ਕਹਿ ਦਿੰਦਾ ਹਨਾ, ਇਹਨਾਂ ਨੇ ਕਹਿਣਾ ਨੀਗਾ।
ਹੂੰ ਹੂੰ। ਤੇ ਇਹਨਾਂ ਚੋਂ ਸਭ ਤੋਂ ਪਿਆਰੀ ਕਿਹੜੀ ਆ? ਕੋਈ ਜਾਨਵਰ ਹੈਗਾ ਐਸਾ ਵੀ ਜਿਹਦੇ ਨਾਲ ਬਾਹਲਾ ਮੋਹ ਪਿਆਰ ਹੋਵੇ?
ਨਹੀਂ, ਸਾਰੇ ਹੀ ਪਿਆਰੇ ਆ ਜੀ, ਆਪਣੋ ਆਪਣੀ ਸਾਰੇ ਹੀ ਪਿਆਰੇ ਆ।
ਹੂੰ ਹੂੰ। ਨਹੀਂ, ਕਈ ਵਾਰੀ ਹੁੰਦਾ ਨਾ ਵੀ ਇੱਕ ਖਾਸ ਜਾਨਵਰ ਨਾਲ ਹੁੰਦਾ ਵੀ ਮੋਹ ਹੁੰਦਾ
ਐਂ ਤਾਂ ਜੀ ਮਾੜਾ ਮਾੜਾ ਪੈ ਜਾਂਦਾ ਕੋਈ, ਹੋ ਜਾਂਦੇ ਆ।
ਹੈ। ਕਿੰਨੀ ਉਮਰ ਹੈ ਇਹਨਾਂ ਦੀ?
ਇਹਨਾਂ ਦੀ ਹੋਊਗੀ 3-3 4-4 ਮਹੀਨਿਆਂ ਦੀ ਉਮਰ ਸਾਰਿਆਂ ਦੀ।
ਨਹੀਂ, ਮਤਲਬ ਪੂਰੀ ਉਮਰ ਕੇ ਇੱਕ ਭੇਡ ਦੀ, ਇੱਕ ਉਹਦੀ ਬੱਕਰੀ ਦੀ ਕਿੰਨੀ ਕਿੰਨੀ ਕੁ ਹੁੰਦੀ ਹੈ? 10-10 20-20 ਸਾਲ ਤਾਂ ਹੋਊਗੀ।
ਹਾਂ, ਹੋ ਜਾਂਦੀ 20 ਕੁ ਸਾਲ ਦੇ ਆਸੇ ਵੀ।
ਮਤਲਬ ਕਈ ਤਾਂ ਐਸਾ ਜਾਨਵਰ ਹੈਗਾ ਜਿਹੜਾ ਤੁਸੀਂ ਸ਼ੁਰੂ ਤੋਂ ਲੱਗੇ ਰਹੇ ਤੇ ਹਜੇ ਤੱਕ ਵੀ ਹੈਗਾ 20 ਸਾਲਾਂ ਦਾ?
ਨਹੀਂ, ਉਹ ਨਹੀਂ ਹੈ ਨਹੀਂ।
ਹੂੰ। ਇਹੋ ਜਿਹਾ ਕੋਈ ਵੀ ਨਹੀਂ ਰੱਖਿਆ ਤੁਸੀਂ? ਮਤਲਬ ਉਹਨਾਂ ਨੂੰ ਆਈ ਚਲਾਈ ਕਰਦੇ ਹੀ ਰਹੇ।
ਆਈ ਚਲਾਈ ਚ ਕਰਦੇ ਰਹਿੰਦੇ ਆ। ਕਿਉਂ ਇਹ ਵੀ ਉਹ ਜਿਵੇਂ ਸੂੰਦਾ ਨਾ ਜਾਨਵਰ ਛੇਤੀ ਸੂ ਪੈਂਦਾ, ਉਹਦੀ ਉਮਰ ਘਟਦੀ ਜਾਂਦੀ।
ਹੂੰ। ਉਵੇਂ ਉਵੇਂ ਘਟਦੀ ਜਾਂਦੀ। ਹੂੰ
ਘਟਦਾ ਉਹਨੂੰ ਕਿਉਂ ਖਾਣ ਵਾਲੇ ਢਿੱਡ ਇੱਕ ਆ, ਖਾਣ ਵਾਲੇ ਬਾਹਲੇ ਹੋਈ ਜਾਂਦੇ ਆ, ਉਮਰ ਉਹਦੀ ਘਟਣੀ ਘਟਣੀ ਹੈ ਜੀ।
ਹੂੰ ਹੂੰ। ਠੀਕ ਹੈ। ਤੇ ਬਾਈ ਤੁਸੀਂ ਤੁਹਾਡਾ ਅਣਮੁੱਲਾ ਟਾਈਮ ਦਿੱਤਾ ਸਾਡੇ ਕਰਕੇ, ਬਾਈ ਜੀ ਲੇਟ ਵੀ ਹੋ ਗਏ ਅੱਜ ਇਹਨਾਂ ਨੂੰ ਲੈ ਕੇ ਜਾਣ ਤੋਂ, ਤੁਹਾਡਾ ਬਹੁਤ ਬਹੁਤ ਧੰਨਵਾਦ ਬਾਈ।